ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਕਾਨੂੰਨ ਸੀ ਕਿ ਪੰਜਾਬ ਭਰ ਦੀ ਜਵਾਨੀ ਆਉਂਦੀ ਸੀ, ਦੁਨੀਆ ਭਰ ਦੀ ਜਵਾਨੀ ਆਣ ਕੇ ਕਰਤੱਬ ਕਰਕੇ ਵਿਖਾਉਂਦੇ ਸਨ। ਕੋਈ ਘੋੜ ਦੌੜ ਕਰਕੇ ਵਿਖਾਉਂਦਾ, ਕੋਈ ਨੇਜਾਬਾਜ਼ੀ ਖੇਡ ਕੇ ਦਿਖਾਉਂਦਾ, ਕੋਈ ਕੁਝ, ਕੋਈ ਕੁਝ। ਜਿਹੜਾ ਜਿਹੜਾ ਸ਼ੇਰੇ ਪੰਜਾਬ ਦੀ ਨਿਗਾਹ ਚੜ੍ਹਦਾ ਜਾਂਦਾ, ਓਸੇ ਨੂੰ ਆਪਣੀ ਫੌਜ ਵਿੱਚ ਭਰਤੀ ਕੀਤਾ ਜਾਂਦਾ। ਉਹਦੀ ਡੀਲ ਡੌਲ ਵੇਖੀ ਜਾਂਦੀ ਐ, ਉਹਦੀ ਸਿਆਣਪ ਵੇਖੀ ਜਾਂਦੀ ਐ। ਅਜ ਤੁਹਾਡੇ ਬੱਚੇ ਵਿਚਾਰੇ ਸੜਕਾਂ ਤੇ ਭੱਜ ਭੱਜ ਕੇ, ਘਰਕ ਘਰਕ ਕੇ ਘਾਇਲ ਹੋਣ ਡਏ ਹੁੰਦੇ ਗਰਮੀਆਂ 'ਚ ਕਿ ਫੌਜ ਦੀ ਭਰਤੀ ਆਈ ਐ। ਲੇਕਿਨ ਪੰਜਾਬੀਆ, ਤੇਰਾ ਰਾਜ ਭਾਗ ਸੀ, ਉਦੋਂ ਸਰੀਰ ਦੀ ਡੀਲ ਡੌਲ ਵੇਖ ਕੇ ਤੇ ਸਿਆਣਪ ਵੇਖ ਕੇ ਸ਼ੇਰੇ ਪੰਜਾਬ ਭਰਤੀ ਕਰਿਆ ਕਰਦਾ ਸੀ। ਇਸੇ ਹੀ ਜਗ੍ਹਾ ਤੇ ਸਰਦਾਰ ਹਰੀ ਸਿੰਘ ਨਲੂਆ ਭਰਤੀ ਹੋਇਆ ਤੇ ਸ਼ੇਰ ਦਾ ਸ਼ਿਕਾਰ ਕੀਤਾ। ਸਰਦਾਰ ਹਰੀ ਸਿੰਘ ਨਲੂਏ ਦੀ ਤਲਵਾਰ ਅਜੇ ਮਿਆਨ ਵਿੱਚ ਹੈ, ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸ਼ਿਕਾਰ ਖੇਡਣ ਜਾਂਦਾ ਹੈ ਤੇ ਸ਼ੇਰ ਆਣ ਕੇ ਹੱਲਾ ਬੋਲ ਦਿੰਦਾ ਹੈ। ਇਹਦੇ ਤੋਂ ਪਹਿਲਾਂ ਸਰਦਾਰ ਹਰੀ ਸਿੰਘ ਨਲੂਆ ਤਲਵਾਰ ਕੱਢਦਾ ਤਿਆਰ, ਤਲਵਾਰ ਕੱਢਦਾ ਦੇਰੀ ਹੋ ਜਾਣੀ ਸੀ। ਜਬਾੜੇ ਤੋਂ ਪਕੜ ਕੇ ਧਰਤੀ ਤੇ ਮਾਰਿਆ ਤੇ ਸਰਦਾਰ ਸ਼ੇਰ ਪੁੱਠਾ ਕਰਕੇ ਸੁੱਟ ਦਿੱਤਾ। ਸ਼ੇਰੇ